ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਹੈ? ਲਓ ਜੀ, ਤੇ ਚੱਲ ਪਏ ਹੁਣ ਕਿਹੜਾ ਬਾਦਲ, ਤੇ ਉਸ ਤੋਂ ਬਾਅਦ ਜਾਣਾ ਖੇਤ। ਖੇਤ ਖਾਲ ਖੂਲ ਨਵਾਂ ਪਾਇਆ ਸੀ ਨਾ, ਤੇ ਉਹਦੀ ਚੱਲ ਕੇ ਕਰਦੇ ਆ ਸੈਟਿੰਗ ਤੇ ਵਧੀਆ ਬਣਾਉਣਾ ਚੰਗੀ ਤਰ੍ਹਾਂ ਨੂੰ, ਘੱਟ ਘੁੱਟ ਦੇ ਘੱਟ ਵੀ ਨਵਾਂ ਹੀ ਪਾਇਆ ਤੇ ਮਿੱਟੀ ਮੁੱਟੀ ਲਾਉਣੀ ਆ। ਤੇ ਕਿਹੜਾ ਤੇਲ ਤੂਲ ਪਵਾ ਲਿਆ ਆਪਣੇ ਬਾਈਕ 'ਚ ਨਾ, ਤੇਲ ਪਵਾ ਕੇ ਤੇ ਫੇਰ ਚੱਲਾਂ ਆਪਣੇ ਉਰਲੇ ਖੇਤ ਨਾ, ਤੇ ਚੱਲ ਕੇ ਕਰਦੇ ਹੁਣ ਮੈਂ ਸ਼ੇਅਰ, ਤੇਲ ਤੂਲ ਪਵਾ ਲਈਏ ਕਿਹੜਾ। ਲਓ ਜੀ, ਤੇਲ ਪਵਾ ਲਿਆ ਮੋਟਰਸਾਈਕਲ 'ਚ ਤੇ ਹੁਣ ਚੱਲਦੇ ਆ ਖੇਤ ਨੂੰ ਨਾ ਆਪਾਂ, ਤੇ ਦਵਾ ਦਵਾ ਚੱਲੀਏ, ਤੇ ਧੁੱਪ ਵੀ ਚੜੀ ਜਾਂਦੀ ਆ, ਟਾਈਮ ਨਿਬੜ ਗਿਆ ਨਾ, ਦਸ ਵਜੇ ਤੱਕ ਡਿਊਟੀ ਲਾ ਆਵਾਂਗੇ, ਉਸ ਤੋਂ ਬਾਅਦ ਘਰੇ ਆ ਕੇ ਫੇਰ ਪੈ ਜਾਂਗੇ ਆਪਾਂ ਹਨਾ। ਤੇ ਚਲੋ ਫਿਰ ਚੱਲੀਏ। ਲਓ ਜੀ, ਆ ਗਏ ਖੇਤ ਤੇ ਉਠਾ ਲਈਏ ਕਹੀ ਆਪਣੀ ਹਨਾ। ਇੱਕ ਮਿੰਟ, ਦੂਜਾ ਫੋਨ ਪੜ ਗਿਆ ਜੇਬ 'ਚ, ਇੱਕ ਮਿੰਟ ਰੁਕ ਜਾਓ ਮਾੜਾ ਜਿਹਾ ਤੇ ਤੁਹਾਨੂੰ ਦੱਸਦਾ ਗੱਲਾਂ ਬਾਤਾਂ ਫਿਰ ਮੈਂ। ਲਓ ਬਈ, ਹੁਣ ਕਰਦੇ ਆ ਕੰਮ ਸਟਾਰਟ ਹਨਾ, ਤੇ ਸਭ ਤੋਂ ਪਹਿਲਾਂ ਵੇਖ ਲਈਏ ਪਨੀਰੀ ਹਨਾ ਪਹਿਲਾਂ ਕਿਵੇਂ ਸੀ, ਤੇ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ। ਤੇ ਲੈ ਗਏ ਮੋੜ ਕੇ ਹੌਲੀ ਹੌਲੀ ਸਪਰੇਆਂ ਕਰ ਕਰਕੇ ਕਰ ਕਰਕੇ, ਪਹਿਲਾਂ ਖੱਟੀ ਨਾਲ ਜੀ ਸਾਰੋਂ ਸਾਰੀ ਹੋ ਗਈ ਸੀ ਵਾਢੇ ਲੋਟ ਨਾਲ ਨਾਲ। ਹੁਣ ਤਾਂ ਬਣ ਗਈ ਗੱਲ, ਸੈੱਟ ਹੋਣ ਲੱਗ ਗਈ ਹੁਣ ਤਾਂ, ਚੱਲ ਇਹਨਾਂ ਨਾਲ ਵਧੀਆ ਬਣ ਜੂਗੀ। ਤੇ ਚਲੋ ਆਪਾਂ ਕਰਦੇ ਆ ਕੰਮ ਸਟਾਰਟ ਖਾਲ ਦਾ, ਤੇ ਤੁਹਾਨੂੰ ਚੱਲ ਕੇ ਦਿਖਾਉਣੇ ਆ ਵੀ ਕਿਵੇਂ ਕਰਨਾ, ਕੀ ਕਰਨਾ ਤੇ ਕਿੰਨਾ ਕੁ ਕਰਨਾ। ਸਭ ਤੋਂ ਪਹਿਲਾਂ ਪੀ ਲਈਏ ਮੋਟਰ ਛੱਡ ਕੇ ਪਾਣੀ ਤੇ ਫੇਰ ਵੇਹਣੇ ਹੈਗੇ। ਲਓ ਜੀ, ਇਹ ਆਹਾ ਖਾਲ ਆ ਕਹਿੰਦੇ ਮੇਰੇ ਵੀਰੋ, ਇਹਦੀ ਕਰਨੀ ਆ ਸੈਟਿੰਗ, ਦੋਨਾਂ ਪਾਸੇ ਮਿੱਟੀ ਲਾਉਣੀ ਆ ਇਹਦੇ ਵਿਚਾਲੇ ਪੱਟ ਪੱਟ ਕੇ। ਇਹ ਖਾਲ ਪਾਇਆ ਸੀਗਾ ਨਵਾਂ ਹਨਾ, ਪਹਿਲਾਂ ਖਾਲ ਸੀਗਾ ਇੱਥੇ ਤੇ ਇਹ ਢਾਹ ਕੇ ਦੁਬਾਰੇ ਪਾਇਆ, ਕਿਉਂਕਿ ਸਾਡੇ ਸਾਹਮਣੇ ਖੱਬਲ ਖੁੱਬਲ ਜਿਹਾ ਬਾਹਲਾ ਹੋ ਗਿਆ ਇਹ ਤੇ, ਉਹ ਘੱਟ ਵੀ ਸਕਦੇ ਸੀ ਤੇ ਪਰ ਹੁਣ ਵਧੀਆ ਸੈੱਟ ਹੋ ਜੂ ਕੰਮ, ਨਵਾਂ ਖਾਲ ਪੈ ਜੂਗਾ ਨਾਲੇ, ਤੇ ਨਾਲੇ ਗੰਦ ਪੈ ਲੈਣੇ ਇੱਥੇ ਉੱਘਰਨਾ ਨਾ। ਤੇ ਕਰਦੇ ਆ ਫਿਰ ਕੰਮ ਸਟਾਰਟ ਆਪਣਾ ਤਾਂ ਨਾ, ਤੇ ਨਾਲੇ ਡੱਬੀ ਤੇ ਆ ਗਈ, ਤੈਨੂੰ ਅੱਗ ਵੀ ਲਾ ਦਾਂਗੇ ਆਪਾਂ ਆ ਖੱਬਲ ਖੁੱਬਲ ਚ ਨੂੰ ਨਾ। ਤੇ ਚਲੋ ਫਿਰ ਕਰੀਏ ਕੰਮ ਸਟਾਰਟ ਆਪਣਾ ਤੇ ਦਿਖਾਉਣੇ ਤੁਹਾਨੂੰ ਆਪਾਂ। ਲਓ ਜੀ, ਕਰੋ ਚੈੱਕ, ਆਏ ਹਾਏ, ਕੱਢਤੀ ਮਿੱਟੀ ਸਾਰੀ ਵਿੱਚੋਂ। ਤੇ ਆਹ ਵੀ ਗਾਂਹ ਥੋੜਾ ਜਿਹਾ ਡੱਬੀ ਚੱਕ ਲਈ ਕਿ ਨਾ, ਸਭ ਤੋਂ ਪਹਿਲਾਂ ਘਾਹ ਜੇ ਡੱਬੀ ਹੋਈ ਤਾਂ ਘਾਹ ਘੂਹ ਨੂੰ ਅੱਗ ਲਾ ਲਾਂਗੇ, ਤੇ ਥੋੜਾ ਜਿਹਾ ਨਾ ਵੀ ਸੈੱਟ ਕਰ ਦਿਆਂਗੇ ਇੰਨਾ ਕੁ ਨਾ, ਤੇ ਬਾਕੀ ਤਾਂ ਕਰਾਈ ਲਾਉਣੀ ਪਊ ਹੱਥਾਂ ਵਾਲੀ, ਪਰ ਇਕੱਲੇ ਬੰਦੇ ਕਰਾਈ ਲੱਗਦੀ ਨਹੀਂ। ਤੇ ਇੱਕ ਰਾਹ ਦਾ ਬਣਾਤਾ ਨੈਣ ਦੀ ਅੱਖ ਵਰਗਾ, ਠੀਕ ਹੈ। ਤੇ ਚਲੋ ਫਿਰ ਡੱਬੀ ਮਤਲਬ ਫੀਟਰ ਕੋਲੇ ਪਈ ਸੀ ਕੱਲ੍ਹ ਖਣੀ ਪਰਸੋਂ ਵੇਖੀ ਸੀ ਮੈਂ, ਤੇ ਚਲੋ ਵੇਖ ਕੇ ਆਉਣੇ ਜੇ ਹੋਈ ਤਾਂ ਅੱਗ ਲਾ ਦਿਆਂਗੇ। ਲਓ ਜੀ, ਮਾਚਿਸ ਵੀ ਮਿਲ ਗਈ, ਤੇ ਹੁਣ ਪਾਣੀ ਪੀ ਲਈਏ ਘੁੱਟ ਕੁ, ਤੇ ਉਦੋਂ ਬਾਅਦ ਚ ਲਾਉਣੇ ਅੱਗ ਉੱਗ, ਤੇ ਥੋੜਾ ਜਿਹਾ ਕੰਮ ਆ ਉਹ ਨਿਬੇੜ ਚੱਲਾਂਗੇ ਨਾ, ਤੇ ਮੁੜ ਕੇ ਹੱਥ ਨਹੀਂ ਆਵਾਂਗੇ, ਹੋਰ ਕੰਮ ਧੰਦੇ ਕਰਨੇ ਹੈਗੇ। ਚਲੋ ਫਿਰ ਵੇਹਣੇ ਨੇ। ਲਓ ਜੀ, ਕਰਤਾ ਕੰਮ ਸਟਾਰਟ ਡੱਬੀ ਨੇ ਉਹਦਾ, ਆਹ ਹਾ ਕੱਢ ਦਈਏ ਚਰਾਟੇ ਤੇ ਬਸ ਸਾਰੀਆਂ ਢੇਰੀਆਂ ਹਿਲਾ ਹਿਲਾ ਕੇ ਅੱਗ ਲਾ ਦਈਏ, ਕੰਮ ਨਿਬੇੜਦੀ ਦਾ ਹਨਾ। ਤੇ ਮੁੜ ਕੇ ਆਹ ਸਰਨੀ ਸੈੱਟ ਕਰ ਦਿਆਂਗੇ ਤੇ ਨਾਲੇ ਘਾਹ ਘੂ ਮੱਚ ਜੂ ਹਨਾ, ਤੇ ਫੇਰ ਹੀ ਵੇਖਾਂਗੇ ਹੁਣ ਕੀ ਕਰਨਾ ਅੱਗੇ। ਲਓ ਜੀ, ਖਾਲ ਵਾਲਾ ਲਗਭਗ ਕੰਮ ਨਿਬੜ ਗਿਆ, ਥੋੜਾ ਰਹਿ ਗਿਆ ਘੰਟੇ ਕੁ ਦਾ, ਤੇ ਉਹ ਕਰਾਂਗੇ ਹੱਥ ਨੇ ਜਾਂ ਕੱਲ ਨੂੰ। ਤੋਂ ਪਹਿਲਾਂ ਮੈਂ ਪਾਣੀ ਲਾ ਦਈਏ ਪਨੀਰੀ ਨੂੰ ਹਨਾ ਯਾਰ, ਮੁੜ ਕੇ ਲਾਈਟ ਲੂਟ ਨਾ ਜਾ ਵੜੇ ਕਿਤੇ ਨਾ। ਪਨੀਰੀ ਨੂੰ ਪਾਣੀ ਲਾ ਕੇ ਤੇ ਫੇਰ ਚੱਲਦੇ ਆਪਾਂ ਘਰੇ, ਠੀਕ ਹੈ। ਤੇ ਫੇਰ ਕਰਾਂਗੇ ਕੱਲ ਨੂੰ ਇਹਦੇ ਨੋਮਨੀ ਗੋਲਡ ਸਪਰੇ, ਕੱਲ ਨੂੰ ਹੱਥ ਨੇ ਕਰਾਂਗੇ ਘਾਹ ਵਾਲੀ, ਘਾਹ ਬਹੁਤ ਜ਼ਿਆਦਾ ਹੋਇਆ ਪਿਆ ਪਨੀਰੀ 'ਚ ਨਾ। ਤੇ ਨਾਲ ਨਾਲ ਇੱਕ ਮੱਕੀ ਵੱਢਣੀ ਥੋੜਾ ਨਾ, ਨਹੀਂ ਪਨੀਰੀ ਜੇ ਮੱਕੀ ਨਾ ਵੱਢੀ ਨਾਲ ਨਾਲ ਪਨੀਰੀ ਦੇ ਨਾ, ਤੇ ਪਨੀਰੀ ਥੋੜੀ ਸੋਹਲ ਵੱਧ ਹੋ ਜੂਗੀ ਤੇ ਮੁੜ ਕੇ ਵਾਹਣ 'ਚ ਲੱਗਣ ਦੇ ਕਾ ਲੱਗੂ ਜਦੋਂ, ਉਦੋਂ ਮੱਚਣ ਦੇ ਬਹੁਤ ਜ਼ਿਆਦਾ ਚਾਂਸ ਵੱਧ ਜਾਂਦੇ ਹਨਾ। ਤੇ ਤਾਂ ਕਰਕੇ ਨੀਰਾ ਵਾਢਾਂਗੇ ਨਾਲੋਂ ਨਾਲੋਂ ਐਂ ਲੰਮਾ ਸਾਰਾ, ਠੀਕ ਹੈ, ਵੀ ਜਿਹੜਾ ਉਹਨੂੰ ਸੋਹਲ ਜੀ ਨਾ ਹੋਵੇ, ਬਾਹਲੀ ਠੰਡ ਜੀ ਨਾ ਹੋਵੇ ਇਹਦੇ ਕੋਲੇ, ਤੇ ਮਾੜਾ ਸੇਕਾ ਵਜੇ ਤਾਂ ਹੀ ਸੈੱਟ ਰਹਿੰਦੀ ਇਹਨਾਂ ਨਾਲ। ਤੇ ਚਲੋ ਫਿਰ ਇਹਨੂੰ ਲਾ ਦਈਏ ਪਾਣੀ ਆਪਾਂ ਹਨਾ, ਇਹਨੂੰ ਪਾਣੀ ਪੂਣੀ ਲਾ ਕੇ ਤੇ ਫਿਰ ਚੱਲਦੇ ਆਂ ਘਰੇ ਆਪਾਂ। ਲਓ ਜੀ ਮੇਰੇ ਵੀਰਿਓ, ਲਓ ਜੀ ਆ ਗਏ ਖੇਤ। ਤੇ ਅੱਜ ਆਪਣੇ ਭਈਆਂ ਨੇ ਜਾਣਾ ਸੀਗਾ ਜਿਹੜੇ ਆਪਣਾ ਝੋਨਾ ਲਾ ਗਏ ਸੀ, ਠੀਕ ਆ ਆਹ ਵਾਲਾ, ਤੇ ਮੈਂ ਉਹਨਾਂ ਨੂੰ ਪੈਸੇ ਦੇ ਆਇਆ। ਤੇ ਉਹ ਬਾਕੀ ਉਹ ਆਏ ਸੀ ਨਾ, ਵੀਡੀਓ ਬਣਾਉਣੀ ਭੁੱਲ ਗਏ, ਮੇਰੇ ਯਾਦ ਨਹੀਂ ਰਹੀ ਵੀ ਵੀਡੀਓ ਬਣਾਉਣੀ ਵੀ ਹੁੰਦੀ ਹੈ। ਮੈਂ ਚਲੋ ਵੀ ਬਣਾ ਲੈਂਦੇ। ਰਾਹ ਜਾ ਸੀ ਆਉਂਦੇ ਨੂੰ ਮੈਂ ਸਿੱਧਾ ਪੈਸੇ ਫੜਾ ਤੇ ਮੈਂ ਕੰਮ ਨਿਬੇੜਤਾ, ਮੈਂ ਫਿਰ ਪੈਸੇ ਫੜੋ ਬਈ ਤੇ ਜਾਓ, ਬਸ ਕੰਮ ਨਿਬੜ ਗਿਆ। ਆ ਇੰਨੇ ਕਿਰਾ ਇੰਨਾ ਕੀ ਲਾਇਆ, ਦੂਜਾ ਫਿਰ ਪਿੰਡ ਪੁੰਡਾ ਲਾਉਣਗੇ ਕਿਉਂਕਿ ਉਹ ਲੇਟ ਲਾਉਣਾ ਬਾਸਮਤੀ ਆਪਣਾ ਨਾ, ਉਹ ਦੱਸਾਂ ਤੁਹਾਨੂੰ ਪਤਾ ਹੀ ਹੈ ਪਨੀਰੀ ਹਜੇ ਛੋਟੀ ਵੀ ਹੈ ਤੇ ਸੈੱਟ ਵੀ ਕਰੀ ਨੇ ਪਨੀਰੀ ਨਾ, ਖੱਟੀ ਪੀਲੀ ਜਿਹੀ ਹੋਈ ਪਈ ਹੋ ਰਹੀ ਹੈ ਨਾ। ਤੇ ਇੰਨੀ ਗੱਲ ਸੀ, ਇੰਨੀ ਬੱਸ ਦੀ ਮੋਟਰ ਚੱਲ ਰਹੀ ਹੈ ਆਪਣੇ, ਠੀਕ ਹੈ। ਤੇ ਰੇਟ ਸੱਚ ਆਪਣੇ ਸੀਗਾ ਬਾਬਿਓ, ਜੇ ਕੋਈ ਚਾਹਵਾਨ ਹੋਵੇ ਨਾ, ਜੇ ਮੈਂ ਦੱਸੀ ਜਾਂਦਾ ਵੈਸੇ ਤਾਂ ਕੋਈ ਚਾਹਵਾਨ ਹੋਣਾ ਨਹੀਂ ਵੀ ਰੇਟ ਰੂਟ ਦਾ ਪੁੱਛਣ ਦਾ ਨਾ। ਤੇ ਰੇਟ ਆਪਣੇ ਚੱਲਿਆ ਇੱਥੇ ਭਈਆਂ ਦਾ ਅਠੱਤੀ ਸੌ ਰੁਪਿਆ, ਲਗਭਗ ਅਠੱਤੀ ਸੌ ਰੁਪਈਆ ਚੱਲਿਆ ਹੈਗਾ। ਤੇ ਪਿੰਡ 'ਚ ਚਾਰ ਹਜ਼ਾਰ ਵੀ ਲਈ ਜਾਂਦੇ ਫਿਰ ਨਾ, ਪਿੰਡ ਵਾਲੇ ਹੁੰਦੇ ਜਿਹੜੇ ਚਾਰ ਚੂਰੀਆ ਆਰਾਮ ਨਾਲ ਲੈ ਹੀ ਲੈਂਦੇ ਨਗਦਾ। ਤੇ ਇਹਨਾਂ ਨੇ ਅਠੱਤੀ ਸੌ ਲਿਆ ਆਪਾਂ ਤੋਂ, ਓਨਲੀ ਅਠੱਤੀ ਸੌ ਰੁਪਏ, ਠੀਕ ਹੈ। ਤੇ ਬਾਕੀ ਇਧਰ ਮੌਸਮ ਖਰਾਬ ਹੋ ਗਿਆ ਹੁਣ ਹਨਾ, ਦੇਖ ਸਕਦੇ ਹੋ, ਇਹ ਮੀਂਹ ਆਉਣ ਦੀ ਪੂਰੀ ਪੂਰੀ ਸੰਭਾਵਨਾ ਹੈ। ਦੇਖੋ ਇਧਰ, ਇਧਰ ਹਨੇਰਾ ਆਇਆ ਪਿਆ ਲੱਗਾ ਚਾਰ ਚੁਫੇਰਿਓਂ। ਤੇ ਬਾਕੀ ਇਹ ਪਨੀਰ ਦਾ ਹੱਲ ਵੀ ਕਰਨਾ ਮੈਂ, ਉਹਦੇ ਘਾਹ ਵਾਲੀ ਸਪਰੇਅ ਮਾਰੀ ਸੀ ਨਾ ਤੁਹਾਡੇ ਸਾਹਮਣੇ, ਮੈਂ ਤੁਸੀਂ ਵੀਡੀਓ 'ਚ ਵੇਖਿਆ ਹੋਊਗਾ, ਇਹਦਾ ਹਾਲ ਆਹ ਹੋ ਗਿਆ ਨਾ। ਤੇ ਮੈਂ ਥੋੜਾ ਜਿਹਾ ਵੱਧ ਸਿਆਣਾ ਹੋ ਗਿਆ ਸੀਗਾ ਨਾ, ਮੈਂ ਇਹ ਚ ਮੰਨ ਕੇ ਚੱਲ ਵੀ ਡੱਕੇ ਵੀ ਲਾਉਣੇ ਆ ਹਨਾ, ਤੇ ਮੈਂ ਸਾਰੀ ਤੇ ਮਾਰਤਾ ਲਗਭਗ, ਦਿਮਾਗ ਚੋਂ ਨਿਕਲ ਗਿਆ। ਇਧਰੋਂ ਜੋ ਮੈਂ ਪੰਦ ਲੈ ਕੇ ਆਇਆ ਕਰਕੇ, ਮੈਂ ਚੱਲ ਇੰਨਾ ਕੁ ਥਾਂ ਨਾ ਇੱਥੇ ਆ ਥੋੜਾ ਹਰਾ ਪਿਆ, ਮੈਂ ਕਿਹਾ ਇਹ ਆਪਾਂ ਰੱਖਾਂਗੇ ਇੰਨਾ ਕੁ ਵੀ ਡੱਕੇ ਡੁੱਕੇ ਲਾਵਾਂਗੇ ਇੱਥੇ ਕਿਆਰੇ 'ਚ ਹੀ। ਤੇ ਉਧਰੋਂ ਗੇੜਾ ਖਾ ਕੇ ਆਇਆ, ਮੁੜ ਕੇ ਮੈਂ ਸਾਰੇ ਦੀ ਮਾਰ ਤੁਰਾਇਆ ਤੇ ਕੱਲੀ ਆ ਬੋਦੀ ਰਹੀ ਵਿਚਾਲੇ ਬਸ ਗੁੱਟੀ ਡੇਢ ਗੁੱਟੀ ਦੀ ਕੀ ਬਸ ਸਰ ਜੇ ਤੇ ਨਹੀਂ ਆਪਣੇ ਉਧਰੋਂ ਦੂਜੇ ਘਰਾਂ ਦੇ ਪੱਟ ਲਿਆਵਾਂਗੇ, ਉਹ ਸਾਹਮਣੇ ਉੱਥੇ ਬੰਦੇ ਬੈਠੇ ਉਹ ਵੇਲਾ ਉਹਨਾਂ ਪੱਟੀ ਜਾਂਦੇ ਹੈਗੇ, ਤੇ ਨਹੀਂ ਉੱਥੋਂ ਦੋ ਚਾਰ ਗੁੱਟੀਆਂ ਪੱਟ ਲਿਆਵਾਂਗੇ ਆਪਾਂ। ਤੇ ਵੇਹਨੇ ਆ ਪਹਿਲਾਂ ਦੂਜੇ ਖੇਤ ਜਾ ਕੇ ਮਾੜਾ ਬੋਰ ਸੈੱਟ ਕਰਕੇ ਆਉਣਾ ਗਾ, ਡੈਡੀ ਵੀ ਆਉਂਦਾ ਗਾ, ਤੇ ਉਹ ਸੈੱਟ ਕਰਕੇ ਤੇ ਉਹਨੂੰ ਦਾਤੀ ਨਾਲ ਵੱਢ ਕੇ ਤੇ ਕਈਆਂ ਨੇ ਮ- ਰਫੂ ਦਫੂ ਜਿਹਾ ਕਰ ਦਿਆਂਗੇ ਤੇ ਮੁੜ ਕੇ ਚਲਾ ਦਿਆਂਗੇ ਡੱਕੇ ਆਪਾਂ। ਤੇ ਕਿਹਨਾਂ ਚੱਲੀਏ ਦੂਜੇ ਖੇਤ ਨਾ ਆਪਾਂ, ਉੱਥੇ ਜਾ ਕੇ ਮਾੜਾ ਮੋਟਾ ਕੰਮ ਜਿਹਾ ਕਰਨਾ, ਉਹ ਕਰਕੇ ਤੇ ਫਿਰ ਦੁਬਾਰੇ ਇੱਥੇ ਆਵਾਂਗੇ ਨਾ। ਤੇ ਚਲੋ ਫਿਰ ਚੱਲਦੇ ਨੇ ਤੇ ਪਾਣੀ ਪੀ ਲਈਏ ਘੁੱਟ ਕੇ ਤੇ ਫਿਰ ਤੁਹਾਨੂੰ ਦਿਖਾਉਣੇ ਹੈਗੇ। ਲਓ ਜੀ, ਤੇ ਗਾਂ ਵਾਲੇ ਇੱਕ ਤਾਂ ਵੀਡੀਓ ਬਹੁਤ ਘੱਟ ਬਣਦੀ ਬਾਬੇ ਹੁਣ ਆਪਾਂ ਤੋਂ, ਜਮਾਂ ਹੀ ਮਾੜੀ ਮੋਟੀ ਬਣਦੀ, ਡੰਗਾ ਲਾਓ ਜੀ। ਤੇ ਹੁਣ ਦੂਜੇ ਖੇਤ ਤੋਂ ਹੁਣ ਇੱਥੇ ਫਿਰਦੇ ਸੀਗੇ ਤੇ ਪਨੀਰੀ ਵਾਲਾ ਥਾਂ ਰਹਿੰਦਾ ਭਰਾਵਾ ਹਜੇ ਲਾਉਣ ਵਾਲਾ ਬਾਬਿਓ, ਠੀਕ ਹੈ, ਹਜੇ ਲੱਗਿਆ ਨਹੀਂ ਸੀਗਾ। ਤੇ ਹਜੇ ਤਾਂ ਮੈਂ ਮੇਰੇ ਸਾਹਮਣੇ ਤੁਹਾਨੂੰ ਮਾੜਾ ਮੋਟਾ ਦਿੰਦਾ ਹੋਊਗਾ। ਸਪਰੇਅ ਮਾਰੀ ਸੀ ਘਾਹ ਵਾਲੀ, ਤੇ ਹੁਣ ਮੈਂ ਸਪਰੇਅ ਪੈ ਵੈਸੇ ਮਾਰਨੀ ਚਾਹੀਦੀ ਨਹੀਂ ਸੀ, ਗਲਤ ਸੀ ਕੰਮ ਆਪਣਾ। ਤੇ ਮੈਂ ਕਿਹਾ ਚੱਲ ਐਂ ਕਰਦੇ ਯਾਰ, ਵੱਢਣਾ ਹੀ ਸੀ ਤੇ ਹੁਣ ਵੀ ਵੱਢਣੀ ਪੈਂਦੀ ਹੈਗੀ। ਉਹ ਫੂਸ ਜਿਹਾ ਬਣ ਕੇ ਸੁੱਕ ਗਈ ਯਾਰ। ਹੁਣ ਅੱਧੀ ਵੱਢਤੀ, ਅੱਧੀ ਕੱਲ੍ਹ ਨੂੰ ਵੱਢੂਆਂ। ਤੇ ਟਾਈਮ ਅੱਠ ਵੱਜ ਗਏ ਤੇ ਖੇਤ ਹੀ ਫਿਰਦੇ ਆ ਨਾ, ਤੇ ਲਾਈਟ ਵੀ ਚੱਲੀ ਜਾਂਦੀ ਹੈਗੀ। ਤੇ ਮੈਂ ਮੋਟਰ ਬੰਦ ਕਰਦੇ ਆ ਤੇ ਚੱਲਦੇ ਆ ਬਾਬੇ ਘਰੇ, ਤੇ ਕਿਹੜਾ ਸਮਾਨ ਸਮੂਨ ਸਾਂਭ ਦਈਏ ਤੇ ਫੇਰ ਕਰਦੇ ਤੁਹਾਡੇ ਨਾਲ ਸ਼ੇਅਰ ਆਪਾਂ। ਲਓ ਜੀ, ਤੇ ਚੱਲਦੇ ਆ ਬਾਬੇ ਹੁਣ ਘਰੇ ਆਪਾਂ। ਤੇ ਟਾਈਮ ਹੋ ਗਿਆ ਅੱਠ ਵੱਜ ਕੇ ਤੇ ਬਾਰਾਂ ਮਿੰਟ। ਤੇ ਨਾਲ ਮੈਂ ਵੀਡੀਓ ਕਰਤੀ ਐਂਡਿੰਗ ਨਾ, ਤੇ ਮੋਟਰ ਮਾਟਰ ਕਰਤੀ ਬੰਦ ਹੁਣ। ਤੇ ਪਾਣੀ ਲਗਭਗ ਲੱਗਾ ਤਾਂ ਹੈ ਨਹੀਂ ਅਜੇ, ਛੱਡੀ ਤਾਂ ਹੱਥ ਨਹੀਂ ਸੀ ਜਮਾਨਾ। ਤੇ ਮੈਂ ਰਾਤ ਨੂੰ ਇੱਕ ਤਾਂ ਮੌਸਮ ਖਰਾਬ ਹੋਇਆ ਪਿਆ, ਹਵਾ ਚੱਲੀ ਨਹੀਂ, ਬਾਹਲੇ ਨਹੀਂ ਆਇਆ ਨਾ, ਕੀ ਪਤਾ ਲੱਗਦਾ ਮੀਂਹ ਮੂੰਹ ਆ ਜੇ। ਮੋਟਰ ਬੰਦ ਕਰਤੀ ਤੇ ਆ ਕੇ ਤੜਕੇ ਛੱਡ ਲਾਂਗੇ ਨਾ। ਤੇ ਚਲੋ ਫਿਰ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਵੀਡੀਓ ਦੀ ਕਰਤੀ ਐਂਡਿੰਗ ਹੈ ਨਾ, ਤੇ ਚੱਲਦੇ ਆ ਘਰੇ, ਰੋਟੀ ਪਾਣੀ ਛਕੀਏ ਚੱਲ ਕੇ। ਤੇ ਚਲੋ ਫਿਰ ਬਾਏ ਬਾਏ, ਲਵ you.